ਨਾਮ ਆਪਣਾ ਜੀ?
ਮੇਰਾ ਨਾਮ ਦੀਪਿਕਾ ਆ।
ਹਾਂਜੀ।
ਮੈਂ ਆਪਣੀ ਸਕੂਲਿੰਗ ਜਿਹੜੀ ਆ ਉਹ ਆਰਮੀ ਪਬਲਿਕ ਸਕੂਲ ਤੋਂ ਕੀਤੀ ਹੈ। ਜਿਵੇਂ ਮੇਰੇ ਪਾਪਾ ਆਰਮੀ 'ਚ ਸੀਗੇ ਅਤੇ ਉਹਨਾਂ ਦੇ ਨਾਲ ਹੀ ਅਸੀਂ ਬਾਹਰ ਰਹੇ ਹਾਂ ਸਾਰਾ ਟਾਈਮ, ਜ਼ਿਆਦਾ ਟਾਈਮ। ਅਤੇ ਮੇਰੀ ਸਕੂਲਿੰਗ ਜਿਹੜੀ ਆਰਮੀ ਪਬਲਿਕ ਸਕੂਲ ਮੁੰਬਈ ਤੋਂ ਵੀ ਹੋਈ ਹੈ। ਉਸ ਤੋਂ ਬਾਅਦ ਆ ਕੁਝ ਸਾਲ ਮੈਂ ਆਰਮੀ ਪਬਲਿਕ ਸਕੂਲ ਦਿੱਲੀ ਤੋਂ ਪੜ੍ਹੀ ਹਾਂ। ਫਿਰ ਉਸ ਤੋਂ ਬਾਅਦ ਮੈਂ ਇੱਥੇ ਮੁਕੇਰੀਆਂ ਆਪਣੇ ਦਾਦਾ ਦਾਦੀ ਕੋਲ ਆ ਗਈ ਸੀ। ਮੈਂ ਗਿਆਰ੍ਹਵੀਂ ਅਤੇ ਬਾਰ੍ਹਵੀਂ ਇੱਥੇ ਦਸ਼ਮੇਸ਼ ਗਰਲਜ਼ ਕਾਲਜ ਦੇ ਵਿੱਚ ਹੀ ਸਕੂਲ ਹੈ, ਜਥੇਦਾਰ ਭਾਈ ਕੁਲਦੀਪ ਸਿੰਘ ਚੱਕ ਮੈਮੋਰੀਅਲ, ਉੱਥੋਂ ਕੀਤੀ ਹੈ। ਫਿਰ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ 'ਚ ਐਡਮਿਸ਼ਨ ਲਿਆ ਬੀ ਏ ਬੀ.ਐੱਡ ਦੇ ਵਿੱਚ ਦਸ਼ਮੇਸ਼ girls college ਵਿੱਚ ਹੀ, ਅਤੇ ਚਾਰ ਸਾਲ ਦੀ ਮੇਰੀ ਡਿਗਰੀ ਸੀਗੀ।
Deepika, B A Honours Education.
ਚਾਰ ਸਾਲ ਮੈਂ ਇਸੇ ਕਾਲਜ 'ਚ ਪੜ੍ਹੀ ਹਾਂ। ਮੇਰੇ ਟੀਚਰਸ ਨੇ, ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਸਪੋਰਟ ਕੀਤਾ ਆ ਹਰ ਇੱਕ ਚੀਜ਼ ਲਈ।
Prerna Sharma, B Ed.
ਅਤੇ ਉਸ ਤੋਂ ਬਾਅਦ ਮੈਂ ਆਪਣੀ Masters ਕੀਤੀ ਹੈ ਇੰਗਲਿਸ਼ ਦੇ ਵਿੱਚ S P N college Mukerian ਤੋਂ। ਅਤੇ ਉਸ ਤੋਂ ਬਾਅਦ ਮੈਂ ਮੈਨੂੰ ਜੋਬ ਮਿਲ ਗਈ ਫਿਰ, ਅਤੇ ਕਰੰਟਲੀ ਮੈਂ ਐਜ਼ ਅ ਟੀਚਰ ਪੜ੍ਹਾ ਰਹੀ ਹਾਂ ਜਲੰਧਰ ਦੇ ਵਿੱਚ ਇੱਕ ਸਕੂਲ ਦੇ ਵਿੱਚ।
ਠੀਕ ਹੈ ਜੀ। ਅੱਜ ਤੁਹਾਨੂੰ ਇੱਕ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਇੱਕ ਗੋਲਡ ਮੈਡਲ ਲਿਆਉਣਾ ਇੱਕ ਬੜਾ ਅਹਿਮ ਕੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਆਹੀ ਕਹਿਣਾ ਚਾਹੂੰਗੀ ਕਿ ਇਹਦੇ ਵਿੱਚ ਸਿਰਫ ਮੇਰਾ ਹਾਰਡ ਵਰਕ ਨਹੀਂ ਹੈ, ਮੇਰੇ ਘਰਦਿਆਂ ਦਾ ਬਹੁਤ ਸਪੋਰਟ ਹੈ। ਅਤੇ ਉਸ ਤੋਂ ਇਲਾਵਾ ਇਸ ਚੀਜ਼ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੀ ਕੰਸਿਸਟੈਂਸੀ ਹੋਵੇ, ਤੁਸੀਂ ਲਗਾਤਾਰ ਮਿਹਨਤ ਕਰੋ, ਫਿਰ ਹੀ ਤੁਸੀਂ ਇਸ ਚੀਜ਼ ਨੂੰ ਹਾਸਿਲ ਕਰ ਸਕਦੇ ਹੋ। ਅਤੇ ਮੈਂ ਵੀ ਇੱਦਾਂ ਹੀ ਬਸ ਲਗਾਤਾਰ ਮਿਹਨਤ ਕੀਤੀ ਹੈ ਅਤੇ ਮੈਂ ਆਹੀ ਕਹੂੰਗੀ ਵੀ ਆਪਣੀ ਕੋਸ਼ਿਸ਼ ਨੂੰ ਹਮੇਸ਼ਾ ਜਾਰੀ ਰੱਖੋ। ਕੋਈ ਵੀ ਕੰਮ ਇੰਨਾ ਡਿਫੀਕਲਟ ਨਹੀਂ ਹੁੰਦਾ, ਹਰ ਇੱਕ ਚੀਜ਼ ਨੂੰ ਤੁਸੀਂ ਅਚੀਵ ਕਰ ਸਕਦੇ ਹੋ ਆਪਣੀ ਲਾਈਫ ਦੇ ਵਿੱਚ, ਅਤੇ ਹਾਰਡ ਵਰਕ ਬਹੁਤ ਜ਼ਿਆਦਾ ਜ਼ਰੂਰੀ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਕਿ ਆਪਣੇ ਕੀ ਕਹਿੰਦੇ ਬੱਚਿਆਂ ਨੂੰ ਜ਼ਿਆਦਾਤਰ ਜੇ ਕੀ ਕਹਿੰਦੇ ਬੇਟੀਆਂ ਨੂੰ ਨਹੀਂ ਬਾਹਰ ਪੜ੍ਹਨ ਵਾਸਤੇ ਭੇਜਣ ਦਿੰਦੇ ਅਤੇ ਨਾ ਹੀ ਉਹਨਾਂ ਨੂੰ ਜ਼ਿਆਦਾ ਕੀ ਕਹਿੰਦੇ ਪੜ੍ਹਾ ਸਕਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਮੇਰਾ ਆਹੀ ਮੈਸੇਜ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਮੁੰਡਾ ਅਤੇ ਕੁੜੀ ਦੇ ਵਿੱਚ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਕੁੜੀਆਂ ਅੱਗੇ ਨੇ ਮੁੰਡਿਆਂ ਤੋਂ, ਅਤੇ ਜੇ ਜਦੋਂ ਤੱਕ ਆਪਾਂ ਓਪਰਚੁਨਿਟੀਜ਼ ਨਹੀਂ ਦੇਵਾਂਗੇ, ਉਦੋਂ ਤੱਕ ਕੁਛ ਅਚੀਵ ਕਰਨਾ ਬਹੁਤ ਮੁਸ਼ਕਿਲ ਹੁੰਦਾ ਆ। ਅਤੇ ਮੇਰੇ ਘਰਦਿਆਂ ਨੇ ਕਦੇ ਵੀ ਮੈਨੂੰ ਕਿਸੇ ਚੀਜ਼ ਤੋਂ ਨਹੀਂ ਰੋਕਿਆ, ਹਰ ਇੱਕ ਚੀਜ਼ ਮੈਨੂੰ ਪ੍ਰੋਵਾਈਡ ਕੀਤੀ ਗਈ ਹੈ। ਅਤੇ ਇਹ ਇਹਦਾ ਹੀ ਰਿਜ਼ਲਟ ਆ ਕਿ ਜੋ ਅੱਜ ਮੈਂ ਹਾਸਿਲ ਕੀਤਾ।
ਡਾਕਟਰ ਸਾਹਿਬ, ਵਧਾਈਆਂ ਤੁਹਾਨੂੰ।
Thank you.
Okay, thank you.
ਹਾਂਜੀ।
ਆਪਣਾ ਸਰ?
ਮੇਰਾ ਨਾਮ ਅਫਸਰ ਸੱਭਰਵਾਲ ਹੈ ਔਰ ਸਾਡੇ ਪਿੰਡ ਚੱਕ ਅੱਲ੍ਹਾ ਬਖਸ਼ ਹੈ और
ਹਾਂਜੀ ਸਰ।
ਇਹ ਹੈ ਹੀਰੇ ਨਾਲੋਂ ਹੀ ਮਹਿੰਗਾ ਹੈ।
मेरी ये मेरी पोती है और
ਹਾਂਜੀ।
ਬੰਦੇ ਨੂੰ ਹੀਰਾ ਤੇ ਖਰੀਦਿਆ ਜਾ ਸਕਦਾ।
जो है आज जो इसने जो नाम हासिल किया है, ये इसका जो है वो बहुत बड़ा है कि इसका आज जो है गोल्ड मेडलिस्ट बनी है। मेरा सारे को यही उपदेश है ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਪੜ੍ਹਾਓ ਔਰ ਇਹਨਾਂ ਨੂੰ ਕਾਮਯਾਬ ਕਰੋ, ਜੋ ਕਿ ਤਾਂ ਕਿ ਜ਼ਿੰਦਗੀ ਦੇ ਵੀ ਬੱਚਿਆਂ ਦੇ ਬਰੋਬਰ ਖੜੀਆਂ ਹੋ ਸਕਣ।
ਨਾਮ ਸਰ ਆਪਣਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਜੀ।
ਮੈਂ ਆਰਮੀ ਤੋਂ ਐਜ਼ ਏ ਲੈਫਟੀਨੈਂਟ ਰਿਟਾਇਰਡ ਹੈ।
ਜੀ।
ਅੱਜ ਮੇਰੀ ਬੇਟੀ ਨੇ ਜੋ ਇਹ ਗੋਲਡ ਮੈਡਲ ਹਾਸਲ ਕੀਤਾ ਹੈ ਪੂਰੇ ਪੰਜਾਬ 'ਚ ਟੌਪ ਕਰਕੇ, ਇਹਦੇ ਉੱਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਆਪਣੇ ਬੱਚਿਆਂ ਨੂੰ। ਪਰ ਮੈਂ ਇਹਦਾ ਸਾਰਾ ਸ਼੍ਰੇਅ ਆਪਣੇ ਮਾਂ-ਬਾਪ ਨੂੰ ਦੇਣਾ ਚਾਹੁੰਦਾ, ਇਹਦੇ ਦਾਦਾ ਦਾਦੀ ਜੀ ਨੂੰ। ਕਾਰਨ ਕਿ ਮੈਂ ਜ਼ਿਆਦਾਤਰ ਬਾਹਰ ਹੋਣ ਦੇ ਨਾਤੇ ਇਹਨਾਂ ਨੂੰ ਓਨਾ ਸਮਾਂ ਨਹੀਂ ਦੇ ਸਕਦਾ ਜਿੰਨਾ ਕਿ ਮੇਰੇ ਮਾਂ-ਬਾਪ ਨੇ ਇਹਨਾਂ ਨੂੰ ਪੜ੍ਹਾਇਆ। ਔਰ ਸਪੈਸ਼ਲੀ ਮੈਂ ਆਪਣੇ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਬੇਟੀ ਔਰ ਬੇਟਿਆਂ 'ਚ ਕੋਈ ਫਰਕ ਨਹੀਂ। ਆਪਣੀ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਨਸ਼ਿਆਂ ਨੂੰ ਛੱਡ ਕੇ ਇਹਨਾਂ ਦੇ ਮਿਹਨਤ ਕਰੋ, ਆਪਣੀ ਸੱਚੀ ਕਮਾਈ ਦੇ ਨਾਲ ਆਪਣੀਆਂ ਬੇਟੀਆਂ ਨੂੰ ਉੱਚ ਮੁਕਾਮ 'ਤੇ ਹਾਸਲ ਕਰੋ, ਆਪਣੇ ਸਮਾਜ ਦਾ ਨਾਂ ਰੋਸ਼ਨ ਕਰੋ, ਤਾਂ ਕਿ ਬੇਟੀਆਂ ਪੰਜਾਬ ਦੀ ਸ਼ਾਨ ਬਣ ਸਕਣ। ਧੰਨਵਾਦ।
ਹਾਂ, ਤੇ ਕੋਈ ਮੈਸੇਜ ਦੇਣਾ ਚਾਹੁੰਦੇ ਬਾਕੀ ਫੈਮਿਲੀਜ਼ ਨੂੰ, ਜਿੱਦਾਂ ਕੀ ਕਹਿੰਦੇ ਬੇਟੀਆਂ ਨਹੀਂ ਪੜ੍ਹਾਉਂਦੇ ਆ, ਹਨਾ, ਇਹ ਤੋਂ ਵਾਂਝਾ ਰੱਖਦੇ ਆ?
ਹਾਂ, ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਇਹੀ ਕਹਿੰਦਾ ਕਿ ਅੱਜ ਦਾ ਜਮਾ ਇੱਕੀਵੀਂ ਸਦੀ ਵਿੱਚ ਅਸੀਂ ਵਿਚਰ ਰਹੇ ਹਾਂ। ਸਾਨੂੰ ਬੇਟੀ ਬੇਟਿਆਂ 'ਚ ਕੋਈ ਫਰਕ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੀ ਬੇਟੀਆਂ ਨੂੰ ਆਪਣੇ ਬੇਟਿਆਂ ਨਾਲੋਂ ਵੱਧ ਕੇ ਸਨਮਾਨ ਦੇਣਾ ਚਾਹੀਦਾ, ਉਹਨਾਂ ਨੂੰ ਅੱਛੀ ਸਿੱਖਿਆ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਅੱਜ ਦੇ ਜ਼ਮਾਨੇ ਤੁਸੀਂ ਦੇਖ ਸਕਦੇ ਹੋ, ਹੁਣੇ ਹੁਣੇ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਹੈ, ਅੱਜ ਆਰਮੀ 'ਚ ਮੈਂ ਤੁਹਾਡੇ ਨਾਲ ਗੱਲ ਕਰਾਂ, ਉਹਦੇ ਵਿੱਚ ਆਪਣੇ ਰਾ- ਮੁਸਲਮਾਨ ਬੇਟੀ ਸੀ ਔਰ ਇੱਕ ਹਿੰਦੂ ਬੇਟੀ ਨੇ, ਜਿਨ੍ਹਾਂ ਨੇ ਦੋਨਾਂ ਨੇ ਬਹੁਤ ਹੀ ਉੱਚ ਨਾਮ ਰੋਸ਼ਨ ਕੀਤਾ ਆਪਣੇ ਦੇਸ਼ ਦਾ। ਧੰਨਵਾਦ।
ਸੀਨੀਅਰ ਪੱਤਰਕਾਰ ਹਾਂ ਤੁਸੀਂ, ਮੁਕੇਰੀਆਂ ਦੇ ਵਿੱਚ ਕੀ ਕਹਿੰਦੇ ਇੱਥੇ ਬੇਟੀ ਦੇ ਜਿਹੜਾ ਇੱਕ ਬਹੁਤ ਮਾਣ ਮਹਿਸੂਸ ਕੀਤਾ, ਗੋਲਡ ਮੈਡਲ ਲਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਮੈਂ ਸਭ ਤੋਂ ਪਹਿਲਾਂ ਇਸ ਬੇਟੀ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਮਾਤਾ ਪਿਤਾ ਦੇ ਨਾਲ ਨਾਲ ਪੂਰੇ ਮੁਕੇਰੀਆਂ ਨਿਵਾਸੀਆਂ ਨੂੰ ਇਹ ਵਧਾਈ ਦਿੰਦਾ ਹਾਂ। ਇਸ ਬੇਟੀ ਨੇ ਇਕੱਲਾ ਪਰਿਵਾਰ ਦਾ ਨਹੀਂ, ਆਪਣੇ ਕਾਲਜ ਦਾ, ਆਪਣੇ ਮਾਤਾ ਪਿਤਾ ਦਾ, ਪੂਰੇ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕੀਤਾ। ਇਹ ਸਾਬਤ ਕੀਤਾ ਵੀ ਇੱਕ ਆਰਮੀ 'ਚ ਜਿਹੜਾ ਪਿਤਾ ਹੈਗਾ, ਜੌਬ ਕਰਦਾ, ਦੂਰ ਰਹਿੰਦਾ ਪਰਿਵਾਰ ਤੋਂ, ਜੇ ਉਹ ਦੂਰ ਹੈਗਾ ਤੇ ਉਹਨਾਂ ਦੀ ਮਾਤਾ ਦੇ ਮਾਤਾ ਨੇ ਵੀ ਪੂਰੀ ਮਿਹਨਤ ਕੀਤੀ ਆ ਇਸ ਬੇਟੀ ਨੂੰ, ਪਰਿਵਾਰ ਨੂੰ, ਪਰਿਵਾਰ ਨੇ ਇਸ ਬੇਟੀ ਨੂੰ ਉਹਦੇ ਮੰਤਵ ਤੱਕ ਪਹੁੰਚਾਉਣ ਲਈ ਸਾਬਤ ਕੀਤਾ ਵੀ ਜੇ ਕਿਸੇ ਵੀ ਕਿਸੇ ਵੀ ਬੇਟੀ ਦਾ ਪਿਤਾ ਉਹ ਘਰ ਨਹੀਂ ਹੈਗਾ ਤਾਂ ਪਰਿਵਾਰ ਵੀ ਆਪਣੀ ਬੇਟੀ ਨੂੰ ਜੇ ਚਾਹੇ ਤਾਂ ਉਹਦੇ ਮੰਤਵ ਤੱਕ ਪਹੁੰਚਾ ਸਕਦਾ। ਮੈਂ ਵਧਾਈ ਦਿੰਦਾ ਹਾਂ ਇਸ ਪੂਰੇ ਪਰਿਵਾਰ ਨੂੰ, ਜਿਨ ਇਹ ਐਡਾ ਵੱਡਾ ਗੋਲਡ ਮੈਡਲ ਲੈ ਕੇ, ਜਿਹੜਾ ਖਰੀਦਿਆ ਨਹੀਂ ਜਾ ਸਕਦਾ, ਜਿਹਦੀ ਕੀਮਤ ਇੱਕ ਹੀਰੇ ਤੋਂ ਵੀ ਘੱਟ ਨਹੀਂ, ਇਹ ਲੈ ਕੇ ਆਪਣੇ ਮਾਪਿਆਂ ਦੀ ਝੋਲੀ 'ਚ ਪਾਇਆ, ਮੁਕੇਰੀਆਂ ਨਿਵਾਸੀਆਂ ਦੀ ਝੋਲੀ 'ਚ ਪਾਇਆ, ਆਪਣੇ ਕਾਲਜ ਦੀ ਝੋਲੀ 'ਚ ਪਾਇਆ। ਅਤੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ, ਸਭ ਤੋਂ ਵੱਧ ਵਧਾਈ ਦਿੰਦਾ ਹਾਂ। ਅਤੇ ਇਹ ਵੀ ਇੱਕ ਮੈਸੇਜ ਆਉਂਦਾ ਵੀ ਬੇਟੀਆਂ ਜਿਹੜੀਆਂ ਕਿਸੇ ਵੀ ਬੇਟੇ ਨਾਲੋਂ ਘੱਟ ਨਹੀਂ ਹੈਗੀਆਂ। ਅਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਬੇਟੀਆਂ ਨੂੰ ਵੀ ਬੇਟੇ ਤੋਂ ਘੱਟ ਨਾ ਸਮਝੋ, ਉਹ ਵੀ ਤੁਹਾਡਾ ਨਾਂ ਰੋਸ਼ਨ ਕਰਨਗੀਆਂ ਜੇ ਤੁਸੀਂ ਇੱਦਾਂ ਹੀ ਉਹਨਾਂ ਨੂੰ ਸਾਥ ਦਿਓਗੇ। ਅਤੇ ਮੈਂ ਵਾਹਿਗੁਰੂ ਅੱਗੇ, ਅਕਾਲ ਪੁਰਖ ਪਰਮਾਤਮਾ ਅੱਗੇ ਅਪੀਲ ਕਰਦਾ, ਪ੍ਰਾਰਥਨਾ ਕਰਦਾ ਸੌਰੀ, ਵੀ ਇਹਦਾ ਜੋ ਵੀ ਮੰਤਵ ਹੈਗਾ ਉਸ ਵਿੱਚ ਇਹਨੂੰ ਪ੍ਰਾਪਤੀ ਮਿਲੇ। ਧੰਨਵਾਦ।
ਤੁਹਾਡੀ ਬੱਚੀ ਨੇ ਅ- ਕੀ ਕਹਿੰਦੇ ਗੋਲਡ ਮੈਡਲ ਲਿਆ ਮੈਡਲ ਸੈਰਾਮਨੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ? ਬੱਚੀ ਦਾ ਨਾਂ ਕੀ ਹੈ?
ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਐਜੂਕੇਸ਼ਨਲ ਚੈਰੀਟੇਬਲ ਟਰਸਟ ਦੇ ਅਧੀਨ ਚੱਲ ਰਹੇ ਸਾਰੇ ਹੀ ਅਦਾਰੇ ਦਿਨ ਬਰ ਦਿਨ ਤਰੱਕੀ ਦੀ ਰਾਹ ਦੇ ਉੱਤੇ ਚੱਲ ਰਹੇ ਹੈ। ਇਸੇ ਦੇ ਅਧੀਨ ਦਸ਼ਮੇਸ਼ ਗਰਲਜ਼ ਕਾਲਜ ਚੱਕ ਅੱਲਾ ਬਖਸ਼ ਚਲਾਇਆ ਜਾ ਰਿਹਾ ਹੈ, ਜਿੱਥੇ ਕੇਵਲ ਲੜਕੀਆਂ ਆਪਣੀ ਵਿੱਦਿਆ ਗ੍ਰਹਿਣ ਕਰਦੀਆਂ ਹਨ। ਸਾਡੇ ਕੋਲੇ B A B Ed four year integrated course ਹੈ ਜਿਹੜਾ ਉਹ ਚੱਲ ਰਿਹਾ ਸਰ। ਇਹ ਦੋ ਹਜ਼ਾਰ ਸੋਲਾਂ ਤੋਂ ਚੱਲ ਰਿਹਾ ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਹਰ ਸਾਲ ਸਾਡੀਆਂ ਜਿਹੜੀਆਂ ਬੱਚੀਆਂ ਪਹਿਲੀਆਂ ਤਿੰਨ ਚਾਰ ਪੋਜੀਸ਼ਨਾਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਲੈਂਦੀਆਂ, ਔਰ ਇਹ ਸਾਡੇ ਲਈ, ਟਰਸਟ ਦੇ ਲਈ ਔਰ ਇਲਾਕੇ ਦੇ ਲਈ ਬੜੀ ਮਾਣ ਵਾਲੀ ਗੱਲ ਹੈ। ਇਸੇ ਤਰ੍ਹਾਂ ਕੋਵਿਡ ਦੇ ਦੌਰਾਨ ਦੀਪਿਕਾ, ਜੋ ਬੱਚੀ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਇੱਕੀ ਤੱਕ ਚਾਰ ਸਾਲਾਂ ਦਾ ਇੱਕ ਕੋਰਸ ਕੀਤਾ ਸੀ, ਉਸਨੇ ਵੀ ਗੋਲਡ ਮੈਡਲ ਹਾਸਲ ਕੀਤਾ। ਪਰ ਕੋਵਿਡ ਦੇ ਦੌਰਾਨ ਉਸ ਸਮੇਂ ਪੰਜਾਬ ਯੂਨੀਵਰਸਿਟੀ ਨੇ ਇਹ ਸਮਾਗਮ ਅੱਗੇ ਪੋਸਟਪੋਨ ਕਰ ਦਿੱਤਾ ਤੇ ਹੁਣ ਉਹਨਾਂ ਨੇ ਇਹਨਾਂ ਬੱਚਿਆਂ ਦੀ ਮੈਡਲ ਸੈਰੇਮਨੀ ਕੀਤੀ ਹੈ, ਜਿਸ ਦੇ ਵਿੱਚ ਸਾਡੀ ਬੱਚੀ ਦੀਪਿਕਾ ਨੂੰ ਗੋਲਡ ਮੈਡਲ ਹਾਸਲ ਕੀਤਾ ਹੈ। ਔਰ ਇਹ ਜਿਹੜੀ ਬੱਚੀ ਹੈ, ਇਹ ਕੇਵਲ ਪੜ੍ਹਾਈ ਦੇ ਵਿੱਚ ਹੀ ਨਹੀਂ, ਦੂਸਰੀਆਂ ਗਤੀਵਿਧੀਆਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਰਹੀ ਹੈ। ਇਸਨੇ ਯੂਥ ਫੈਸਟੀਵਲ ਦੇ ਵਿੱਚ ਪਾਰਟਿਸਿਪੇਟ ਕੀਤਾ, ਲਿਟਰੇਰੀ ਆਈਟਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਇਸ ਤੋਂ ਬਾਅਦ ਇਹ ਬੱਚੀ ਕੀ ਹੈ, ਐਮਏ ਇੰਗਲਿਸ਼ ਦੇ ਲਈ ਗਈ ਔਰ ਇਸਨੇ ਆਪਣਾ ਜਿਹੜਾ ਯੂਜੀਸੀ ਨੈਟ ਦਾ ਐਗਜ਼ਾਮ ਦਿੱਤਾ, ਉਹਦੇ ਵਿੱਚ ਵੀ ਇਸਨੇ ਆਪਣਾ ਜਿਹੜਾ ਹੈਗਾ ਰੁਤਬਾ ਹਾਸਲ ਕੀਤਾ, ਉਹ ਟੈਸਟ ਵੀ ਕਲੀਅਰ ਕੀਤਾ। ਤਾਂ ਸਾਡੇ ਲਈ, ਇਲਾਕੇ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਬੱਚੇ ਜਦੋਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਔਰ ਨਾਮਨਾ ਖੱਟਦੇ ਹਨ, ਤਾਂ ਸਾਡਾ ਸਾਰਾ ਹੀ ਜਿਹੜਾ ਇਲਾਕਾ ਇਹਨਾਂ ਬੱਚੀਆਂ ਦੇ ਉੱਤੇ ਮਾਣ ਕਰਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਉਹ ਹੋਰ ਜ਼ਿਆਦਾ ਅੱਗੇ ਵੱਧ ਰਹੀਆਂ ਔਰ ਆਪਣਾ ਜਿਹੜਾ ਮੰਜ਼ਿਲਾਂ ਨੂੰ ਸਰ ਕਰਦੀਆਂ ਹੋਈਆਂ ਆਪਣਾ ਨਾਮਨਾ ਖੱਟ ਰਹੀਆਂ, ਆਪਣੇ ਇਲਾਕੇ ਦਾ ਨਾਮ ਉਜਵਲ ਕਰ ਰਹੀਆਂ, ਆਪਣੇ ਮਾਪਿਆਂ ਦਾ ਨਾਮ ਅੱਗੇ ਲੈ ਕੇ ਜਾ ਰਹੀਆਂ ਔਰ ਇਸ ਦੇ ਨਾਲ ਨਾਲ ਹੀ ਸੰਸਥਾ ਦਾ ਜਿਹੜਾ ਨਾਮ ਹੈ ਉਹ ਵੀ ਇਲਾਕੇ ਦੇ ਵਿੱਚ ਉਹਦਾ ਉਹਦਾ ਪਰਚਮ ਹੈ ਜਿਹੜਾ ਉਹ ਲਹਿਰਾ ਰਹੀਆਂ ਹਨ ਔਰ ਤਰੱਕੀ ਦੀਆਂ ਲੀਹਾਂ ਦੇ ਉੱਤੇ ਚੱਲ ਰਹੀਆਂ। ਇਸ ਸਭ ਦੇ ਲਈ ਮੈਂ ਆਪਣੇ ਚੇਅਰਮੈਨ ਸਰਦਾਰ ਰਵਿੰਦਰ ਸਿੰਘ ਚੱਕ ਜੀ ਦੀ ਵੀ ਬਹੁਤ ਧੰਨਵਾਦੀ ਹਾਂ ਕਿ ਜੋ ਸਮੇਂ-ਸਮੇਂ ਸਿਰ ਸਾਨੂੰ ਆਪਣੇ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਆ, ਸਾਨੂੰ ਆਪਣੀਆਂ ਗਾਈਡਲਾਈਨਸ ਦਿੰਦੇ ਆ, ਜਿਹਦੇ ਕਰਕੇ ਅਦਾਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰ ਮਾਪਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਹੀ ਸਟਾਫ ਨੂੰ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਬੱਚਿਓ, ਤੁਸੀਂ ਵੀ ਅੱਗੇ ਆਓ ਤੇ ਇਸ ਤਰ੍ਹਾਂ ਦੇ ਮੈਡਲ।